ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਮੈਂ ਇੱਕ ਨਵੀਂ ਚੀਜ਼ ਲੈ ਕੇ ਆਈ ਸੀਗੀ ਕੋਸਕੋ ਤੋਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਨੂੰ ਕੌਫੀ ਬਹੁਤ ਪਸੰਦ ਆ। ਕੌਫੀ ਬਿਨਾਂ ਮੇਰਾ ਦਿਨ ਨਹੀਂ ਸਟਾਰਟ ਹੁੰਦਾ ਤੇ ਮੇਰੇ ਕੋਲ ਆਲਰੇਡੀ ਕਿਊਰਿਗ ਵਾਲੀ ਮਸ਼ੀਨ ਸੀਗੀ, ਜਿਹੜੀ ਮੈਂ ਸਾਲ 2 ਸਾਲ ਤੋਂ ਵਰਤ ਰਹੀ ਹਾਂ, I don't know, probably more than that. ਤੇ ਹੁਣ ਟਾਈਮ ਸੀਗਾ ਅਪਗ੍ਰੇਡ ਕਰਨ ਦਾ, because ਨੈਸਪ੍ਰੈਸੋ ਦੀਆਂ ਇੰਨੀਆਂ ਜ਼ਿਆਦਾ ਵੀਡੀਓਜ਼ ਦੇਖ ਲਈਆਂ ਸੀਗੀਆਂ ਤੇ I was kind of influenced by that. So ਮੈਂ ਕੋਸਕੋ ਦੇ ਉੱਤੇ ਬੜੀ ਵਧੀਆ ਡੀਲ ਲੱਗੀ ਹੋਈ ਸੀਗੀ ਤੇ ਮੈਂ ਹੁਣ ਲੈ ਕੇ ਆਈ ਹਾਂ ਨੈਸਪ੍ਰੈਸੋ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਤੁਸੀਂ ਵੀ ਦੱਸਿਓ ਅਗਰ ਤੁਹਾਡੇ ਕੋਲ ਆਲਰੇਡੀ ਹੈਗੀ ਆ, ਥੱਲੇ ਦੱਸਿਓ ਕਮੈਂਟ ਕਰਕੇ ਕਿ ਤੁਸੀਂ ਆਪਣੀਆਂ ਕਾਫੀਜ਼ ਵਗੈਰਾ ਕਿਵੇਂ ਰੈਡੀ ਕਰਦੇ ਹੋ। ਐਂਡ ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੀ ਵੀਡੀਓ ਦੇਖ ਸਕਦੇ ਹੋ। ਮੈਂ ਹੌਲੀ ਹੌਲੀ ਸ਼ਾਰਟਸ ਵਗੈਰਾ ਦੇ ਵਿੱਚ ਜਾਂ ਫਿਰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਦਿਖਾਊਂਗੀ ਕਿ ਕਿਵੇਂ ਵਰਕ ਕਰ ਰਹੀ ਹੈ, ਰਿਵਿਊ ਵੀ ਕਰੂੰਗੀ। ਇਸੇ ਕਰਕੇ ਮੈਂ ਕੋਸਕੋ ਤੋਂ ਲਈ ਸੀਗੀ, because ਮੈਂ ਟਰਾਈ ਕਰਨਾ ਚਾਹੁੰਦੀ ਹਾਂ ਪਹਿਲਾਂ। ਜੇ ਮੈਨੂੰ ਵਧੀਆ ਨਾ ਲੱਗੀ, ਮੈਂ ਰਿਟਰਨ ਕਰ ਦੇਣੀ ਆ। ਕੋਸਕੋ ਦੀ ਪਾਲਿਸੀ ਇਹ ਟੱਚਵੁੱਡ ਗੁੱਡ ਹੈਗੀ ਆ। ਸੋ ਆਪਾਂ ਉਹਨੂੰ ਓਪਨ ਕਰਦੇ ਹਾਂ ਆਪਣੇ ਬਾਕਸ ਨੂੰ ਐਂਡ ਤੁਹਾਨੂੰ ਵੀ ਦਿਖਾਉਂਦੇ ਹਾਂ। ਸੋ ਆਹ ਵਾਲੀ ਆਪਾਂ ਮਸ਼ੀਨ ਲੈ ਕੇ ਆਏ ਆ ਤੇ ਇਹਦੇ ਨਾਲ ਫਰੋਥਰ ਵੀ ਆ ਐਂਡ ਇਹਦੇ ਨਾਲ ਇੰਨੀ ਵਧੀਆ ਗੁੱਡ ਡੀਲ ਮਿਲੀ ਸੀਗੀ, 10 ਤਰੀਕੇ ਦੇ, like 20 different types of K pods, ਜਿਹੜੇ ਨੈਸਪ੍ਰੈਸੋ ਪੋਡਸ ਹੁੰਦੇ, ਉਹ ਮਿਲੇ ਮਿਲੇ ਆ, ਪਲੱਸ ਨਾਲ 12 ਵੈਰਾਈਟੀ ਡਿਫਰੈਂਟ ਡਿਫਰੈਂਟ ਫਲੇਵਰਸ ਦੇ ਵੀ ਮਿਲੇ ਆ। ਸੋ ਇਹਦੇ ਨਾਲ ਪਲੱਸ ਮੈਨੂੰ $25 ਦਾ ਨੈਸਪ੍ਰੈਸੋ ਦਾ coffee voucher, like gift card type ਮਿਲਿਆ ਆ ਤੇ ਨਾਲ ਆਫ ਕੋਰਸ ਲਾਈਕ ਫਰੋਥਰ ਆ, ਮਸ਼ੀਨ ਤੇ ਹੈਗੀ ਹੈਗੀ ਆ। ਸੋ ਇਹਨੂੰ ਆਪਾਂ ਓਪਨ ਕਰਦੇ ਆ ਐਂਡ ਦੇਖਦੇ ਆ ਕਿ ਇਹਦੇ ਵਿੱਚ ਕਿਵੇਂ ਦੀ ਮਸ਼ੀਨ ਆ। ਸੋ ਇਹਦੇ ਨਾਲ ਆਪਾਂ ਨੂੰ ਮਿਲਿਆ $25 ਦਾ ਵਾਊਚਰ ਐਂਡ then ਆ ਵੀ ਕਾਫੀ ਆ, ਆ ਵੀ ਕਾਫੀ ਆ ਤੇ ਇਹਨੂੰ ਮੈਂ ਕੱਢ ਲੈਣੀ ਆ ਪਹਿਲਾਂ ਬਾਹਰ। ਇੱਕ, ਦੋ ਤੇ ਐਂਡ then ਆਪਾਂ ਨੂੰ ਆ ਖਾਲੀ, this is nothing, ਇਹਦੇ ਚ ਦੋ ਹੀ ਨੇ ਫॉर now. And then ਇਹਨੂੰ ਆਪਾਂ ਓਪਨ ਕਰ, ਆਹ ਮੈਨੂੰ ਤਾਂ ਲੱਗਾ ਸੀਗਾ ਕਿ ਉਹ ਜਿਹੜੇ ਤਿੰਨ ਐਕਸ ਨਾਲ 12 ਮਿਲਦੇ ਆ ਤੇ ਆਪਾਂ ਨੂੰ ਤਾਂ ਮਿਲੇ ਨਹੀਂ। ਹਾਂ, ਆ ਦੇਖੋ ਗਾਇਸ, ਕਿੰਨਾ ਸੋਹਣੇ ਇਹਦੇ ਵਿੱਚ ਆ ਡਿਫਰੈਂਟ ਫਲੇਵਰ ਦੇ ਨੇ, ਚੈੱਕ ਕਰੋ। ਉਹਦੇ ਵਿੱਚੋਂ ਨਿਕਲਿਆ ਆਪਣਾ ਪਹਿਲਾ ਆ ਹੋ ਗਿਆ ਫਰੋਥਰ, ਲਾਈਕ ਦੁੱਧ ਦੀ ਝੱਗ ਝੁੱਗ ਬਣਾਉਣ ਵਾਲਾ। ਸਿੰਪਲ ਜੀ ਜੇ ਗੱਲ ਆਪਾਂ ਦੱਸੀਏ ਤੇ ਇਸ ਤਰੀਕੇ ਦੀਆਂ ਤੁਸੀਂ ਕੋਈ ਵੀ ਕੋਲਡ ਫੋਮ, ਆਈਸ ਕਾਫੀ, ਸਭ ਕੁਝ ਇਹਦੇ ਵਿੱਚ ਬਣਾ ਸਕਦੇ ਹੋ। ਸੋ ਆਹ ਹੈਗਾ ਫਰੋਥਰ ਐਂਡ then ਆਪਣੀ ਆ ਗਈ ਮਸ਼ੀਨ ਤੇ ਇਹਨੂੰ ਮੈਂ ਕੱਢਣਾ ਧਿਆਨ ਦੇ ਨਾਲ ਹੀ ਆ। Oh, I think we got like a extra of this. Is it?
No. It's ਜਿਹਦੇ ਉੱਤੇ ਕੱਪ ਰੱਖ ਕੇ ਰੱਖੀਦਾ।
Okay. ਆ ਹੈਗਾ ਉਹਦਾ ਪਾਣੀ ਵਾਲਾ, ਕਿੰਨਾ ਜ਼ਿਆਦਾ ਉਹ ਲੱਗਣ ਡਿਆ, ਹਾਈ ਐਂਡ ਜਿਹਾ। ਐਂਡ ਇਹਨੂੰ ਕੱਟਾਂ ਕਿੱਦਾਂ ਮੈਂ?
Here you go. ਸੋ ਇੰਨੀ ਵੀ ਲਾਈਕ ਉਹ ਨਹੀਂ ਹੈਗੀ। I hope ਤੁਸੀਂ ਦੇਖ ਸਕਦੇ ਹੋ ਕਿ ਮੈਨੂੰ ਲੱਗਣ ਡਿਆ ਬਹੁਤ ਜ਼ਿਆਦਾ ਵੱਡੀ ਹੋਊਗੀ, ਬਟ ਕੰਪੈਕਟ ਹੀ ਆ, ਉਹਦੇ ਨਾਲੋਂ ਛੋਟੀ ਲੱਗਣ ਦੀ ਸਗੋਂ ਸਹੀ ਆ ਕਿ ਲਾਈਕ ਜ਼ਿਆਦਾ ਜਗ੍ਹਾ ਨਾ ਘੇਰੇ। ਤੇ ਸਾਡੇ ਘਰੇ ਲਾਈਕ ਕੈਬਿਨੇਟਸ ਦੇ ਵਿੱਚ ਲੁਕਾ ਕੇ ਰੱਖਣ ਵਾਲੀ ਇੰਨੀਆਂ ਹੈ ਨਹੀਂ ਆ। So I think it's good. This is like a waste ਵਾਸਤੇ ਹੋਣਾ, right? Is this looks like it's pretty. Look at that, guys, ਕਿੰਨੀ ਸੋਹਣੀ ਲੱਗਣ ਦੀ ਹੈ ਮਸ਼ੀਨ। ਐਂਡ ਇਹਨੂੰ ਆਪਾਂ ਹੁਣ ਯੂਜ਼ ਕਰਾਂਗੇ ਤੇ ਜਦੋਂ ਮੈਂ ਯੂਜ਼ ਕਰੂੰਗੀ, ਤੁਹਾਨੂੰ ਸਾਰਿਆਂ ਨਾਲ ਦਿਖਾਉਂਗੀ, ਸ਼ੇਅਰ ਕਰੂੰਗੀ ਫॉर ਸ਼ੋਰ। ਤੇ ਇਹਨੂੰ ਹਜੇ ਆਪਾਂ ਚਲਾਉਣਾ ਸਿੱਖਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਪ ਤੁਸੀਂ ਸਾਰੇ ਜਣੇ ਠੀਕ ਹੋਵੋਗੇ। I don't know ਕਿ ਇਹ ਵੀਡੀਓ ਮੈਂ ਕਿਸੇ ਹੋਰ ਵੀਡੀਓ ਦੇ ਨਾਲ ਪਾਉਂਗੀ ਜਾਂ ਫਿਰ ਮੈਂ ਇਸੇ ਵੀਡੀਓ ਨੂੰ ਇਦਾਂ ਹੀ ਅਪਲੋਡ ਕਰੂੰਗੀ। So let's get started. ਮੈਂ ਹੁਣੇ ਆਪਣੇ ਕੰਮ ਤੋਂ ਘਰੇ ਆਈ ਸੀਗੀ, ਸ਼ਾਮ ਹੋ ਗਈ ਆ, ਆਲਮੋਸਟ 4:30 ਹੋ ਗਿਆ ਰਾਈਟ now. ਤੇ ਅੱਜ ਮੇਰਾ ਇਨ ਆਫਿਸ ਵਰਕ ਸੀਗਾ, ਸੋ ਆਣ ਕੇ ਮੈਂ ਆਪਣੇ ਕੱਪੜੇ ਵਗੈਰਾ ਚੇਂਜ ਕਰ ਲਏ, ਮੈਂ ਥੋੜਾ ਰਿਲੈਕਸ ਜੇ ਮੂਡ ਦੇ ਵਿੱਚ ਆ ਗਈ ਆ। ਇਸ ਤੋਂ ਪਹਿਲਾਂ ਕਿ ਮੈਂ ਨੀਚੇ ਜਾ ਕੇ ਆਪਣੇ ਆਰਡਰਸ ਦੇ ਉੱਤੇ ਕੰਮ ਕਰਾਂ, ਮੈਂ ਸੋਚਿਆ ਕਿ ਡਿਨਰ ਹੁਣੇ ਹੀ ਬਣਾਉਣੀ ਆ, ਕਿਉਂਕਿ ਅੱਜ ਆਰਡਰਸ ਦੇ ਉੱਤੇ ਨਾ ਮੇਰਾ ਟਾਈਮ ਜ਼ਿਆਦਾ ਲੱਗਣਾ ਆ ਤੇ ਬੈਟਰ ਇਹੀ ਰਹੇਗਾ ਕਿ ਮੈਂ ਡਿਨਰ ਜਿਹੜਾ ਹੈ ਪਹਿਲਾਂ ਹੀ ਬਣਾ ਕੇ ਜਾਵਾਂ, ਕਿਉਂਕਿ ਫਿਰ ਜਦੋਂ ਕੰਮ ਕਰਕੇ ਆਉਂਗੀ ਫਿਰ ਮੈਂ ਥੱਕ ਜਾਂਦੀ ਆ ਤੇ ਫਿਰ ਮੇਰੇ ਕੋਲ ਸ਼ਾਇਦ ਟਾਈਮ ਨਾ ਲੱਗੇ। ਤੇ ਆਲਸੋ ਲਾਈਕ ਅੱਜ ਦਾ ਪਲਾਨ ਹੈਗਾ ਆ ਕੋਫਤੇ ਬਣਾਉਣਾ, ਤੇ ਕੋਫਤੇ ਨੂੰ ਲੱਗਦਾ ਹਮੇਸ਼ਾ ਥੋੜਾ ਜ਼ਿਆਦਾ ਟਾਈਮ ਤੇ ਥੋੜਾ ਜ਼ਿਆਦਾ ਟਾਈਮ, ਵਾਹ। ਐਨੀਵੇਜ਼, ਮੈਂ ਜਿਹੜੇ ਕੱਦੂ ਸੀਗਾ, ਇੱਥੇ ਨਾ ਇੰਨਾ ਫਰੈਸ਼ ਕੱਦੂ ਤੇ ਮਿਲਦਾ ਨਹੀਂ ਹੈਗਾ, ਪਤਾ ਨਹੀਂ ਕਿੱਦਾਂ ਦਾ ਹੁੰਦਾ ਆ। ਸੋ ਉਹਦੀ ਸਬਜ਼ੀ ਵਧੀਆ ਵੀ ਨਹੀਂ ਬਣਦੀ। ਵੈਸੇ ਵੀ ਸਾਡੇ ਘਰੇ ਸਾਰਿਆਂ ਨੂੰ ਕੋਫਤੇ ਜ਼ਿਆਦਾ ਪਸੰਦ ਹੁੰਦੇ ਆ ਕੱਦੂ ਦੀ ਸਬਜ਼ੀ ਨਾਲੋਂ। ਜਦੋਂ ਕੱਦੂ ਦੀ ਮਤਲਬ ਪ੍ਰੋਪਰ ਸਬਜ਼ੀ ਖਾਣ ਨੂੰ ਦਿਲ ਕਰੇ ਨਾ ਇੰਡੀਆ ਵਰਗੇ ਟੇਸਟ ਦੀ, ਫਿਰ ਅਸੀਂ ਜ਼ੁਕੀਨੀ ਬਣਾਉਂਦੇ ਆ, ਕਿਉਂਕਿ ਉਹਦੇ ਤੋਂ ਸੌਫਟ ਹੋਰ ਕੁਝ ਨਹੀਂ ਇੱਥੇ ਮਿਲਦਾ। ਤੇ ਜਿੱਦਾਂ ਮੈਂ ਕਿਹਾ ਕਿ ਮੈਂ ਕੱਦੂ ਜਿਹੜਾ ਆ ਉਹਨੂੰ ਛਿੱਲ ਕੇ ਤੇ ਕੱਟ ਕੇ ਗਈ ਸੀ, ਹੁਣ ਮੈਂ ਉਹਨੂੰ ਬਿਲੀਕਸ਼ ਕਰਨਾ ਹੈ। ਅਸੀਂ ਬਿਲੀਕਸ਼ ਕਹਿੰਦੇ ਆ, ਕਈ ਲੋਕ ਕੱਦੂਕਸ਼ ਕਹਿੰਦੇ ਆ। I don't know ਅਸੀਂ ਬਿਲੀਕਸ਼ ਕਿਉਂ ਕਹਿੰਦੇ ਆ, ਆਪਾਂ ਮਾਝੇ ਦੇ ਆ, ਆਪਾਂ ਬਿਲੀਕਸ਼ ਹੀ ਕਹਿੰਦੇ ਆ। ਐਨੀਵੇਜ਼, ਹੁਣ ਮੈਂ ਉਹਨੂੰ ਕੱਦੂਕਸ਼, ਬਿਲੀਕਸ਼, ਵਟਐਵਰ ਉਹ ਕਰੂੰਗੀ ਤੇ ਫਿਰ ਆਪਾਂ ਕੋਫਤੇ ਜਿਹੜੇ ਆ ਮੈਂ ਖੁਦ ਵਾਸਤੇ ਜਿਹੜੇ ਆ ਏਅਰ ਫਰਾਇਰ 'ਚ ਬਣਾਉਣੇ ਆ, ਬਾਕੀਆਂ ਲਈ ਮੈਂ ਤਲਨੇ ਆ, ਕਿਉਂਕਿ ਉਹਨਾਂ ਨੂੰ ਏਅਰ ਫਰਾਇਰ ਵਾਲੇ ਮੈਨੂੰ ਪਤਾ ਹੈ ਪਸੰਦ ਨਹੀਂ ਆਣੇ। ਸੋ ਆਪਣੇ ਵਾਸਤੇ ਮੈਂ ਥੋੜੇ ਜਿਹੇ ਜਿਹੜੇ ਕਰਕੇ ਉਹ ਸਾਈਡ ਤੇ ਰੱਖ ਲੈਣੇ ਆ ਤੇ ਮੈਂ ਆਪ ਉਹੀ ਖਾਣੇ, ਕਿਉਂਕਿ ਮੈਂ ਆਪਣੀ weight loss journey ਦੇ ਉੱਤੇ ਆ। ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਆਪਣੀ ਸ਼ਾਮ ਦੀ ਰੂਟੀਨ। ਸ਼ਾਮ ਦੀ ਰੂਟੀਨ ਬੇਸਿਕਲੀ ਮੈਂ ਡਿਨਰ ਬਣਾਉਣ ਦੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਉਂਕਿ ਨੀਚੇ ਜਾ ਕੇ ਲਾਈਟਿੰਗ ਵਗੈਰਾ ਵਧੀਆ ਨਹੀਂ ਹੈਗੀ, ਸੋ ਉੱਥੇ ਮੈਂ ਕੰਮ ਕਰਨਾ ਹੈ। ਨਾਲੇ ਵੈਸੇ ਵੀ ਮੈਂ ਨਾਲ ਨਾਲ ਵੀਡੀਓ ਨਹੀਂ ਬਣਾ ਸਕਦੀ, it's very time focused kind of thing. <laughs> So let's get started. ਆਪਾਂ ਨਾਲ ਨਾਲ ਸਬਜ਼ੀ ਬਣਾਉਂਦੇ ਆ ਤੇ ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਆ, ਮੈਂ ਤੁਹਾਨੂੰ ਦਿਖਾਨੀ ਆ। ਇਗਨੋਰ ਦਾ ਮੈਸ, ਪਿੱਛੇ ਬਹੁਤ ਜ਼ਿਆਦਾ ਖਲਾਰਾ ਪਿਆ ਆ, ਬਹੁਤ ਜ਼ਿਆਦਾ ਵੀ ਨਹੀਂ ਆ, ਓਕੇ ਓਕੇ ਜਿਹਾ ਪਿਆ ਵਾ। ਤੇ ਆ ਮੈਂ ਕੱਦੂ ਜਿਹੜਾ ਆ ਕੱਟ ਕੇ ਗਈ ਸੀ, ਜਿੱਦਾਂ ਮੈਂ ਦੱਸਿਆ ਤੁਹਾਨੂੰ, ਇਹਨੂੰ ਬਿਲੀਕਸ਼ ਕਰ ਲੈਂਦੇ ਆਪਾਂ ਛੋਟਾ ਛੋਟਾ, ਤੇ ਫਿਰ ਆਪਾਂ ਇਹਦੇ ਕੋਫਤੇ ਬਣਾਉਂਦੇ ਆ। ਤੁਸੀਂ ਕਮੈਂਟ ਕਰਕੇ ਦੱਸਿਓ ਤੁਸੀਂ ਕਿੱਦਾਂ ਕੋਫਤੇ ਬਣਾਉਂਦੇ ਹੋ, ਕਿਉਂਕਿ ਮੇਰਾ ਤਰੀਕਾ ਤੇ ਬਹੁਤਾ ਹੀ ਜ਼ਿਆਦਾ ਸਿੰਪਲ ਆ ਨਾ। ਮੈਂ ਤੇ ਜਸਟ ਇਹਨਾਂ ਨੂੰ ਫਰਾਈ ਕਰਕੇ ਤੇ ਤੜਕਾ ਲਾ ਕੇ ਤੇ ਬਸ ਸੀਟੀ ਸੂਟੀ ਜਿਹੀ ਮਰਾ ਲਈ ਦੀ। ਵੈਸੇ ਇਹਨਾਂ ਨੂੰ ਨਾ ਕੁੱਕਰ ਦੇ ਵਿੱਚ ਬਣਾਈਏ ਤੇ ਜ਼ਿਆਦਾ ਹੀ ਘੁਲ ਜਾਂਦੇ ਆ, ਸੋ ਮੈਂ ਪ੍ਰੈਫਰ ਕਰੂੰਗੀ ਕਿ ਮੈਂ ਕੜਾਹੀ ਦੇ ਵਿੱਚ ਬਣਾ ਲਾਂ। ਤੇ ਇੱਕ ਟਿਪ ਆ, ਵੈਸੇ ਤਾਂ ਤੁਸੀਂ ਸਾਰੇ ਜਣੇ ਜ਼ਿਆਦਾ ਸਿਆਣੇ ਹੋ, ਮੇਰੇ ਮੰਮਾ ਮੈਨੂੰ ਦੱਸ ਕੇ ਗਏ ਆ, ਮੈਨੂੰ ਹਮੇਸ਼ਾ ਸੁੱਕੀਆਂ ਸਬਜ਼ੀਆਂ ਬਣਾਉਣ ਤੇ ਨਾ ਟਾਈਮ ਬੜਾ ਚਾਹੀਦਾ ਹੁੰਦਾ, ਤੇ ਮੇਰੇ ਕੋਲ ਹਮੇਸ਼ਾ ਜਿੱਦਾਂ ਤੁਹਾਨੂੰ ਪਤਾ ਟਾਈਮ ਦੀ ਕਮੀ ਹੁੰਦੀ ਆ। ਸੋ ਮੰਮਾ ਦੱਸ ਕੇ ਗਏ ਸੀਗੇ ਕਿ ਤੂੰ ਸੁੱਕੀਆਂ ਸਬਜ਼ੀਆਂ ਨੂੰ ਵੀ ਕੁੱਕਰ ਦੇ ਵਿੱਚ ਸੀਟੀ ਮਰਵਾ ਲਿਆ ਕਰ ਤੇ ਤੇਰੇ ਲਈ ਸੌਖਾ ਹੋ ਜਾਊਗਾ। ਸੋ ਉਹਨਾਂ ਦਿਨਾਂ ਵਿੱਚ ਜਦੋਂ ਆਪਾਂ ਕੋਲ ਟਾਈਮ ਨਹੀਂ ਹੈਗਾ ਹਨਾ, ਤੇ ਸਬਜ਼ੀ ਵੀ ਬਣਨੀ ਆ ਕੋਈ, ਉਹਦੇ ਵਾਸਤੇ ਬੈਟਰ ਇਹੀ ਆ ਕਿ ਕੁੱਕਰ ਦੇ ਵਿੱਚ ਸੀਟੀ ਮਰਾ ਲਓ। ਜਿੱਦਾਂ ਮੈਂ ਗਾਜਰਾਂ ਬਣਾਈਆਂ ਰੀਸੈਂਟਲੀ, ਦੋ ਵਾਰੀ ਮੈਂ ਕੁੱਕਰ 'ਚ ਬਣਾਈਆਂ, ਇੱਕ ਤੇ ਉਹ ਮੈਨੂੰ ਇੰਨੀਆਂ ਜ਼ਿਆਦਾ ਸਵਾਦ ਲੱਗੀਆਂ ਨਾਰਮਲ ਗਾਜਰਾਂ ਨਾਲੋਂ, ਤੇ ਦੂਜੀ ਚੀਜ਼ ਕਿ ਕੁਇਕ ਸੀਗਾ, ਲਾਈਕ ਇੱਕ ਸੀਟੀ ਮਰਾਈ, ਡਨ, ਐਂਡ ਮੈਨੂੰ ਕੋਈ ਟੈਨਸ਼ਨ ਨਹੀਂ, ਕੋਈ ਕੁਝ ਨਹੀਂ। ਐਂਡ ਸੇਮ ਚੀਜ਼ ਆਪਾਂ ਇਨਸਟੈਂਟ ਪੌਟ ਦੇ ਵਿੱਚ ਵੀ ਕਰ ਸਕਦੇ ਹਾਂ। ਸੋ ਹੁਣ ਮੈਂ ਇਹਨਾਂ ਨੂੰ ਕੱਦੂਕਸ਼ ਕਰਕੇ ਫਿਰ ਤੁਹਾਨੂੰ ਮਿਲਦੀ ਹਾਂ। ਕੱਦੂਕਸ਼ ਕਰਕੇ ਮੈਂ ਦਿਖਾ ਦੂੰਗੀ ਕਿ ਕਿੱਦਾਂ ਦਾ ਹੋਇਆ, ਕਿਉਂਕਿ ਇੰਨਾ ਜ਼ਿਆਦਾ ਤੁਸੀਂ ਵੇਖ ਕੇ ਕੀ ਕਰਨਾ ਹੈ। ਓ ਮਾਈ ਗॉड, ਫ੍ਰਿਜ ਦੇ ਵਿੱਚ ਮੈਂ ਰੱਖ ਕੇ ਗਈ ਹਾਂ, ਇੰਨਾ ਠੰਡਾ ਸੀ ਨਾ, ਮੇਰੇ ਪੂਰੇ ਹੱਥ ਠਰ ਗਏ। ਐਨੀਵੇਜ਼, ਆ ਮੈਂ ਕੱਦੂਕਸ ਕਰ ਲਿਆ, ਬਿਲੀਕਸ਼, ਵਟਐਵਰ ਜੋ ਵੀ ਤੁਸੀਂ ਕਹਿੰਦੇ ਹੋ, ਮੈਂ ਕਰ ਲਿਆ। ਹੁਣ ਇਹਦੇ ਚੋਂ ਮੈਂ ਮੋਟਾ ਮੋਟਾ ਜਿਹਾ ਜਿੱਦਾਂ ਲਾਈਕ ਇੱਕ ਵਾਰੀ ਪਾਣੀ ਕੱਢ ਲੈਣਾ, ਤੇ ਪਾਣੀ ਕੱਢਣ ਤੋਂ ਬਾਅਦ ਇਹਦੇ 'ਚ ਮੈਂ ਐਕਸਟਰਾ ਪਾਣੀ ਨਹੀਂ ਐਡ ਕਰਦੀ, ਤੇ ਇਹਦੇ ਵਿੱਚ ਮੈਂ ਵੇਸਣ ਪਾ ਕੇ ਤੇ ਲੂਣ ਮਸਾਲਾ ਵਗੈਰਾ ਪਾ ਕੇ ਤੇ ਅਦਰਕ ਉਦਰਕ ਥੋੜ੍ਹਾ ਜਿਹਾ ਗ੍ਰੇਟ ਕਰਕੇ ਤੇ ਮੈਂ ਤੁਹਾਨੂੰ ਦਿਖਾਨੀ ਆ, ਤੇ ਫਿਰ ਆਪਾਂ ਪਕੌੜੇ ਜਿਹੜੇ ਆ ਉਹ ਤਲਣੇ ਸ਼ੁਰੂ ਕਰਦੇ ਆ, ਤੇ ਫਿਰ ਆਪਾਂ ਆਪਣਾ ਸਬਜ਼ੀ ਵੱਲ ਹੁੰਨੇ ਆ। ਬਾਅਦ ਚ ਤੜਕਾ ਤੁੜਕਾ ਮੈਂ ਕੱਟਦੀ ਆ, ਬਟ ਇਸ ਤੋਂ ਸਭ ਤੋਂ ਪਹਿਲਾਂ ਨਾ ਆਹ ਕੋਫਤਿਆਂ ਦਾ ਕੰਮ ਮੈਂ ਡਨ ਕਰਦਾ। ਤੇ ਮੇਰੇ ਹੱਥ ਐ ਠਰੇ ਪਏ ਆ, ਲਾਲ ਹੋਏ ਪਏ, ਤੁਸੀਂ ਦੇਖ ਸਕਦੇ ਹੋ, ਬਹੁਤ ਠੰਡ ਹੈ ਇੱਥੇ। ਸੋ ਇਹਨੂੰ ਮੈਂ ਨਿਚੋੜ ਲਿਆ ਵਾ, ਇਹਦੇ ਵਿੱਚ ਹੁਣ ਆਪਾਂ ਸਮਾਨ ਪਾਉਂਦੇ ਆ ਆਪਣਾ, ਵੇਸਣ ਵਗੈਰਾ, ਜਿੰਨੇ ਵੀ ਮਸਾਲੇ ਪਾਣੇ ਆ, ਠੀਕ ਆ। ਕੱਦੂ ਦੀ ਸਬਜ਼ੀ ਬਣਾਉਣੀ ਕਿੰਨਾ ਸੌਖਾ ਕੰਮ ਆ, ਤੇ ਆਹ ਥੋੜ੍ਹਾ ਜਿਹਾ ਕੰਮ ਡਬਲ ਹੋ ਜਾਂਦਾ ਹੈ, ਬਟ ਇਹ ਵੀ ਸੌਖਾ ਹੀ ਹੈ। ਆ ਜ਼ਿਆਦਾ ਲੱਗਣ ਡਿਆ, ਮੈਂ ਥੋੜ੍ਹਾ ਥੋੜ੍ਹਾ ਕਰਕੇ ਪਾਉਂਦੀ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਆ, ਠੀਕ ਹੈ ਗਾਇਸ। ਇੰਨਾ ਕੁ ਬੜਾ। ਮੈਨੂੰ ਜਿੰਜਰ ਬਹੁਤ ਪਸੰਦ ਆ, ਸੋ ਮੈਂ ਕੱਦੂਕਸ ਕਰਕੇ ਵਿੱਚ ਪਾ ਦੇਣਾ ਜਿੰਜਰ। ਅਸੀਂ ਜ਼ਿਆਦਾ ਸਪਾਈਸੀ ਚੀਜ਼ਾਂ ਨਹੀਂ ਖਾਂਦੇ, ਲਾਈਕ ਜ਼ਿਆਦਾ ਕੀ ਆਪਾਂ ਬਿਲਕੁਲ ਵੀ ਸਪਾਈਸੀ ਨਹੀਂ ਖਾਂਦੇ। ਆਈ ਨੋ ਕਿ ਲਾਈਕ ਕਈ ਲੋਕ ਬੜੇ ਹੈਰਾਨ ਹੁੰਦੇ ਆ ਕਿ ਤੁਸੀਂ ਤੇ ਮਿਰਚ ਨਹੀਂ ਖਾਂਦੇ ਆ, ਸਾਡੇ ਕੋਲੋਂ ਖਾਧੀ ਨਹੀਂ ਜਾਂਦੀ ਆ। ਇੰਡੀਆ ਜਦੋਂ ਸੀਗੇ ਉਦੋਂ ਤੇ ਖਾ ਖੂ ਲੈਂਦੇ ਹਾਂ ਸਾਡੇ ਘਰੇ, ਹੁਣ ਤੇ ਮੇਰੇ ਘਰ ਦੇ ਵੀ ਬਹੁਤ ਘੱਟ, ਲਾਈਕ ਉਹ ਵੀ ਮੇਰੇ ਜਿੰਨੀ ਮਿਰਚ ਖਾਂਦੇ ਆ। ਤੇ ਮੈਂ ਤੇ ਕਦੀ ਜਿਉਂ ਆਪਣੇ ਸਿਰ ਤੇ ਹੋਈ ਨਾ, ਮੈਂ ਜਦੋਂ ਦੀ, ਮੈਂ ਨਹੀਂ ਮਿਰਚ ਮੁਰਚ ਬਹੁਤੀ ਇੰਨੀ ਪਸੰਦ ਨਹੀਂ ਮੈਂ ਕਰਦੀ। ਜਿੱਦਾਂ ਪੂਰੀ ਸਬਜ਼ੀ ਹੋ ਗਈ ਨਾ, ਮੈਂ ਅੱਧੀ ਮਿਰਚ ਮਸਾਂ ਪਾਉਣੀ ਆ ਤੇ ਉਹ ਵੀ ਸਾਨੂੰ ਮਿਰਚ ਲੱਗਦੀ ਆ। ਤੇ ਬਾਕੀ ਮੈਂ ਮਿਰਚ ਦਾ ਅਚਾਰ ਜਿਹਦੇ ਵਿੱਚ ਮਿਰਚ ਨਾ ਹੋਵੇ ਉਹ ਮੈਨੂੰ ਪਸੰਦ ਆ, ਪਰ ਮਿਰਚ ਨਹੀਂ ਹੋਣੀ ਚਾਹੀਦੀ, ਪਰ ਮੈਨੂੰ ਮਿਰਚ ਦਾ ਅਚਾਰ ਪਸੰਦ ਆ। ਸੋ ਆ ਸਾਰਾ ਹੀ ਆਲਸੋ ਨਿਊ ਅਪਡੇਟ ਆ ਕਿ ਮੈਂ ਨਵੀਂ ਲੂਣਦਾਨੀ ਆਰਡਰ ਕੀਤੀ ਆ। ਸਟੀਲ ਦੀ ਨਹੀਂ ਆ ਤੇ ਇੰਡੀਅਨ ਸਟਾਈਲ ਵੀ ਨਹੀਂ ਆ, ਗੋਰਿਆਂ ਦੇ ਸਟਾਈਲ ਦੀ ਆ। ਉਹ ਮੈਂ ਤਾਂ ਆਰਡਰ ਕੀਤੀ ਕਿਉਂਕਿ ਆਹ ਜਿਹੜੇ ਆ ਨਾ, ਮੈਂ ਤੇ ਇਹਨੂੰ ਰੀਫਿਲ ਕਰਨ ਤੇ ਰਹਿੰਦੀ ਜਦੋਂ ਵੇਖੂੰ। ਆਲਸੋ ਇਹਦੇ ਵਿੱਚ ਗੰਦ ਬੜਾ ਪੈਂਦਾ, ਹਰ ਹਫਤੇ ਇਹਨੂੰ ਪਹਿਲਾਂ ਕਲੀਨ ਕਰੋ। ਤੇ ਦੂਜੀ ਚੀਜ਼ ਕਿ ਜਿਹੜੀ ਮੈਂ ਆਰਡਰ ਕੀਤੀ ਆ, ਉਹ ਹੈਗਾ ਗੋਰਿਆਂ ਦੇ ਸਟਾਈਲ ਵਾਲੀ ਆ, ਪਰ ਮੈਂ ਇਹਨੂੰ ਟਰਾਈ ਕਰੂੰਗੀ ਕਿਉਂਕਿ ਡਰਾਅਰਸ ਦੇ ਵਿੱਚ ਆਵੇ ਨਾ ਆਵੇ ਉਹ ਨਹੀਂ ਮੈਨੂੰ ਪਤਾ, ਪਰ ਮੈਂ ਜਦੋਂ ਕਰੂੰਗੀ ਤੁਹਾਨੂੰ ਨੈਕਸਟ ਵੀਡੀਓ 'ਚ ਮੇਬੀ ਮੈਂ ਤੁਹਾਨੂੰ ਦਿਖਾਉਂਗੀ ਕਿ ਮੈਂ ਕਾਹਦੀ ਗੱਲ ਕਰਨੀ ਆ ਤੇ ਉਹ ਫੰਕਸ਼ਨੇਬਲ ਹੈਗੀ ਵੀ ਆ ਕਿ ਨਹੀਂ। ਆਪਾਂ ਟਰਾਈ ਕਰਾਂਗੇ, ਮਹੀਨਾ ਕੁ ਟਰਾਈ ਕਰਕੇ ਵੇਖਦੇ ਆ। ਅਗਰ ਉਹ ਜ਼ਿਆਦਾ ਵਧੀਆ ਕੰਮ ਕਰ ਗਈ ਤੇ ਫਿਰ ਉਹਨੂੰ ਕੰਟੀਨਿਊ ਕਰਾਂਗੇ, ਨਹੀਂ ਤੇ ਆਪਾਂ ਬੈਕ ਟੂ ਆਪਣੀ ਆਹ ਵਾਲੀ ਲੂਣਦਾਨੀ ਵਿੱਚ ਤੇ ਆ ਹੀ ਸਕਦੇ ਆ, ਸੌਖਾ ਕੰਮ। ਵੱਲ ਧਿਆਨ ਦੇਵਾਂ ਤੇ ਮੈਂ ਜਾਣਾ ਆ, 5 ਵੱਜਣ ਵਾਲੇ ਹੋ ਵੀ ਗਏ ਆ। ਜਦੋਂ ਵੀਡੀਓ ਬਣਾਈ ਦੀ ਨਾ, ਫਿਰ ਬਹੁਤ ਟਾਈਮ ਲੱਗ ਹੀ ਜਾਂਦਾ ਵਾ। ਸੋ let's do, ਇੰਨਾ ਕੁ ਲੂਣ ਬੜਾ ਆ। ਥੋੜੀ ਜਿਹੀ ਹਲਦੀ ਪਾ ਲੈਂਦੇ ਆ ਇਹਦੇ ਵਿੱਚ। ਜਿੱਦਾਂ ਮੈਂ ਕਿਹਾ, ਇਹ ਇਹਨਾਂ ਕੋਫਤਿਆਂ ਦੇ ਵਿੱਚ ਕੱਲਿਆਂ 'ਚ ਬਹੁਤ ਮਸਾਲੇ ਮਸੂਲੇ ਪਾਉਣ ਦੀ ਨਹੀਂ ਲੋੜ ਹੁੰਦੀ। ਹੁਣ ਆਪਾਂ ਆਪਣੇ ਹੱਥਾਂ ਦੇ ਨਾਲ ਸ਼ੁਰੂ ਹੋ ਜਾਣਾ ਵਾ, ਇਹਦਾ ਬੈਟਰ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਠੀਕ ਆ? ਤੇ ਸਾਰੇ ਚ ਮਿਕਸ ਕਰਦੇ ਆ, ਫਿਰ ਆਪਾਂ ਨੂੰ ਪਤਾ ਲੱਗ ਜਾਏਗਾ ਜੇ ਵੇਸਣ ਹੋਰ ਪਾਣਾ ਹੋਇਆ ਪਾ ਲਾਂਗੇ, ਕਿਉਂਕਿ ਬਹੁਤ ਜ਼ਿਆਦਾ ਵੀ ਇਹਦੇ ਚ ਵੇਸਣ ਨਹੀਂ ਪਾਣਾ ਹੁੰਦਾ। ਓਨਾ ਕੁ ਪਾਣਾ ਕਿ ਉਹ ਸ਼ੇਪ ਹੋਲਡ ਕਰਨੀ ਸ਼ੁਰੂ ਕਰ ਦੇਣ, ਠੀਕ ਆ? ਤੇ ਹੁਣ ਆਪਾਂ ਇਹਨੂੰ ਫਰਾਈ ਕਰਦੇ ਹਾਂ। ਤੇ ਮੈਂ ਆਪਣੇ ਵਾਸਤੇ ਥੋੜੇ ਜਿਹੇ ਕੱਢ ਕੇ ਨਾ ਏਅਰ ਫਰਾਇਰ 'ਚ, ਜਿੰਨੀ ਕੁ ਮੈਂ ਕੌਲੀ ਕੁ ਸਬਜ਼ੀ ਖਾਣੀ, ਮੈਂ ਉਹ ਏਅਰ ਫਰਾਇਰ 'ਚ ਕਰਨ ਲੱਗੀ। ਮੈਂ ਤਲੇ ਤੁਲੇ ਨਹੀਂ ਖਾਣੇ ਕਿਉਂਕਿ ਮੈਂ ਕਰਨੀ ਆਪਣੀ ਡਾਈਟ। ਤੇ ਤੇਲ ਵਾਸਤੇ ਇੱਕ ਕੜਾਹੀ ਲੱਗੀ ਹੋਈ ਪਰਮਾਨੈਂਟਲੀ, ਮਤਲਬ ਇਹ ਨਹੀਂ ਕਿ ਮੈਂ ਇਹਦੇ 'ਚ ਰਹਿਣ ਦੇਣੀ, ਮੈਂ ਕੱਢ ਲੈਣੀ, ਉਹ ਡੱਬੇ 'ਚ ਪਾ ਕੇ ਰੱਖ ਲੈਣੀ। ਸੋ ਜਿੰਨੀ ਦੇਰ ਤੱਕ ਤੇਲ ਗਰਮ ਹੋਣ ਡਿਆ, ਮੈਂ ਓਨੀ ਦੇਰ ਤੜਕਾ ਕੱਟ ਲੈਣੀ ਆ। ਥੋੜਾ ਜਿਹਾ ਹੋਰ ਅਦਰਕ। ਸਬਜ਼ੀ ਦੇ ਵਿੱਚ ਅਦਰਕ ਮੈਨੂੰ ਕਾਫੀ ਪਸੰਦ ਆ, ਪਰ ਐਜ਼ ਲੌਂਗ ਐਜ਼ ਉਹ ਨਿੱਕਾ ਨਿੱਕਾ ਕੱਟਿਆ ਹੋਵੇ, ਬਹੁਤ ਜ਼ਿਆਦਾ ਵੱਡਾ ਨਾ ਕੱਟਿਆ ਹੋਵੇ, you know, ਫਿਰ ਮੈਨੂੰ ਪਸੰਦ ਆ। ਜੇ ਬਹੁਤ ਜ਼ਿਆਦਾ ਕਈ ਵੱਡਾ ਵੱਡਾ ਕੱਟ ਕੇ ਪਾਉਂਦੇ ਤੇ ਕੱਚਾ ਜਿਹਾ ਰਹਿ ਜਾਂਦਾ ਨਾ, ਮੈਨੂੰ ਨਹੀਂ ਉਹ ਪਸੰਦ। ਮੈਂ ਨਿੱਕਾ ਨਿੱਕਾ ਕੱਟ ਕੇ ਮੈਨੂੰ ਵਧੀਆ ਲੱਗਦਾ। ਪਿਆਜ਼ ਮੈਨੂੰ ਹੋਰ ਚਾਹੀਦਾ ਹੋਏਗਾ ਤੇ ਆਪਾਂ ਇਹਨੂੰ ਕੱਟ ਲੈਂਦੇ ਹਾਂ ਥੋੜਾ ਥੋੜਾ। ਆਲਰਾਈਟ, ਤੇ ਆਪਾਂ ਪੱਖਾ ਮੈਂ ਔਨ ਕਰ ਦੇਣਾ ਤੇ ਨਾਲ ਨਾਲ ਮੈਂ ਪਕੌੜੇ ਕੱਢਣੇ ਆ। ਪੱਖੇ ਦੀ ਆਵਾਜ਼ ਸ਼ਾਇਦ ਬਹੁਤ ਜ਼ਿਆਦਾ ਹੋਵੇ ਤੇ ਸ਼ਾਇਦ ਮੈਂ ਮਿਊਟ ਕਰ ਦਾਂ। ਸੋ ਆਪਾਂ ਪਹਿਲਾਂ ਇਹਨੂੰ ਪਕੌੜਿਆਂ ਨੂੰ ਕੱਢ ਦਿੰਨੇ ਆ, ਠੀਕ ਆ? ਸਤਨਾਮ ਸ਼੍ਰੀ ਵਾਹਿਗੁਰੂ।
ਸੋ ਏਅਰ ਫਰਾਇਰ ਵਾਲੇ ਪਕੌੜੇ ਆਪਣੇ ਬਿਲਕੁਲ ਰੈਡੀ ਆ ਤੇ ਤੁਸੀਂ ਚੈੱਕ ਕਰੋ, ਬਿਲਕੁਲ ਐਨ ਵਧੀਆ ਤਿਆਰ ਹੋਏ ਆ। ਹੈਲਦੀ ਤੇ ਹੈਲਦੀ ਆ, ਮੈਂ ਖਾ ਲੈਣੇ ਆ। ਇਹ ਵਾਲੇ ਘਰਦਿਆਂ ਵਾਸਤੇ ਆਹ ਵਾਲੇ ਬਣੇ ਆ। ਇਹ ਵੀ ਆਲਮੋਸਟ ਬਣ ਗਏ ਆ, ਲਾਸਟ ਬੈਚ ਚੱਲਦਾ ਪਿਆ ਆ। ਸੋ ਦੋਨੋਂ ਸੇਮ ਆ, ਮੇਰੇ ਆ ਵਾ, ਆ ਘਰਦਿਆਂ ਦੇ। ਸੋ ਪਕੌੜੇ ਸਾਰੇ ਤਲੇ ਗਏ ਆ ਤੇ ਹੁਣ ਆਪਾਂ ਤੜਕਾ ਲਾਉਣ ਲੱਗੀ ਆ ਮੈਂ। ਤੇ ਤੜਕੇ ਵਾਸਤੇ ਆਪਾਂ ਹਮੇਸ਼ਾ ਦੇਸੀ ਘਿਓ ਯੂਜ਼ ਕਰਦੇ ਆ, ਠੀਕ ਆ। ਤੇ ਇਹਦੇ ਵਿੱਚ ਜਾਏਗਾ, ਜ਼ਿਆਦਾ ਗਰਮ ਕਰ ਬੈਠੀ ਮੈਂ ਕੁੱਕਰ। ਇਹਦੇ ਵਿੱਚ ਮੈਂ ਪਾ ਦੇਣਾ ਜੀਰਾ, ਨਾਲ ਜਾਏਗਾ ਅਦਰਕ ਐਂਡ ਮਿਰਚ, ਜਾਏਗਾ ਗਾਰਲਿਕ। ਆ ਆਪਣੇ ਆਲਮੋਸਟ ਭੁੱਜ ਗਏ, ਇਹਦੇ ਵਿੱਚ ਆਪਾਂ ਪਾਈਏ ਹੁਣ ਪਿਆਜ਼ ਪਿਊਜ਼ ਪਾਉਂਦੇ ਆ। ਆ ਸਾਰੇ ਮਿਕਸ ਜੇ ਪਿਆਜ਼ ਆ, ਰੈੱਡ ਐਂਡ ਵਾਈਟ, ਤੇ ਇਹਨੂੰ ਆਪਾਂ ਪਾ ਲੈਂਦੇ ਆ। ਪਿਆਜ਼ ਆਲਮੋਸਟ ਡਨ ਆ। ਹੁਣ ਆਪਾਂ ਮਸਾਲੇ ਪਾਣੇ ਸ਼ੁਰੂ ਕਰਦੇ ਆ। ਸਭ ਤੋਂ ਪਹਿਲਾਂ ਜਾਊਗਾ ਲੂਣ, ਫਿਰ ਜਾਏਗੀ ਥੋੜੀ ਜਿਹੀ ਹਲਦੀ, ਲਾਲ ਮਿਰਚ, ਗਰਮ ਮਸਾਲਾ ਐਂਡ ਧਨੀਏ ਦਾ ਤੇ ਕਿਹਦਾ ਪਾਊਡਰ, ਧਨੀਆ ਤੇ ਹੋਰ ਕਿਹੜਾ ਹੁੰਦਾ ਵਾ, ਦੋ ਤਰ੍ਹਾਂ ਦੇ ਪਾਊਡਰ ਆ, ਪਤਾ ਨਹੀਂ ਕਿਹੜਾ ਵਾ, ਕਿਊਮਨ, ਜੀਰੇ ਦਾ ਪਾਊਡਰ। ਚਲੋ ਜੀ, ਇਹਨੂੰ ਕਰ ਲਈਏ ਮਿਕਸ। ਸੋ ਟਮਾਟਰ ਨਾਲ ਪਾ ਕੇ ਤੇ ਮੈਂ ਵਿੱਚ ਥੋੜਾ ਜਿਹਾ ਪਾਣੀ ਪਾਣਾ ਕਿਉਂਕਿ ਮਸਾਲਾ ਪਾਇਆ ਸੀ ਤੇ ਉਹ ਥੱਲੇ ਲੱਗਣਾ ਸ਼ੁਰੂ ਹੋਇਆ ਵਾ। ਸੋ ਇਹਦੇ ਦੋ ਤਰੀਕੇ ਆ ਹੁਣ, ਮਤਲਬ ਜਿਹੜੇ ਮੈਂ ਯੂਜ਼ ਕਰਦੀ ਪਰਸਨਲੀ, I don't know ਕਿ ਤੁਸੀਂ ਕਿੱਦਾਂ ਕਰਦੇ ਹੋ। ਜਾਂ ਤੇ ਇਹਨੂੰ ਮਸਾਲਿਆਂ ਨੂੰ ਓਪਨਲੀ ਭੁੰਨਣ ਦਿਓ, ਠੀਕ ਆ, ਤੇ ਫਿਰ ਵਿੱਚ ਸਿੱਧੇ ਪਕੌੜੇ ਪਾ ਕੇ ਤੇ ਤਰੀ ਤੁਰੀ ਜਿਹੀ ਬਣਾ ਕੇ ਤੇ ਰੈਡੀ ਟੂ ਗੋ ਆ। ਜਾਂ ਫਿਰ ਮਸਾਲੇ ਨੂੰ ਵਿੱਚ ਜਿੰਨਾ ਪਾਣੀ ਤੁਹਾਨੂੰ ਸਬਜ਼ੀ ਦੇ ਵਿੱਚ ਚਾਹੀਦਾ ਉਹ ਪਾ ਕੇ ਸੀਟੀਆਂ ਮਰਾ ਲਓ ਦੋ ਤਿੰਨ, ਤੇ ਉਸ ਤੋਂ ਬਾਅਦ ਐਂਡ ਦੇ ਵਿੱਚ ਤੁਸੀਂ ਪਕੌੜੇ ਆਪਣੇ ਕੋਫਤੇ ਪਾ ਕੇ ਥੋੜਾ ਜਿਹਾ ਗੜਕਾ ਜਿਹਾ ਦਵਾ ਦਿੰਦੇ ਹੋ, ਤੇ ਉਹਦੇ ਨਾਲ ਕੀ ਹੁੰਦਾ ਕਿ ਜਿਹੜੇ ਕੋਫਤੇ ਆ ਬਹੁਤ ਜ਼ਿਆਦਾ ਘੁਲ ਨਹੀਂ ਜਾਂਦੇ। ਸੋ ਮੈਂ ਇਦਾਂ ਹੀ ਕਰਨਾ, ਪਹਿਲਾਂ ਮੈਂ 2 ਕੁ ਮਿੰਟ ਉੱਦਾਂ ਮਸਾਲਾ ਜਿਹੜਾ ਵਾ ਉਹ ਥੋੜਾ ਹੋ ਜੇ, ਸੌਫਟ ਹੋ ਜਾਣ ਟਮਾਟਰ, ਫਿਰ ਮੈਂ ਇਹਦੇ ਵਿੱਚ ਪਾਣੀ ਪਾ ਕੇ ਤੇ ਇਹਨੂੰ ਨਾ ਸੀਟੀਆਂ ਮਰਾ ਲੈਣੀਆਂ ਜਿੰਨੀਆਂ ਮੈਨੂੰ ਚਾਹੀਦੀਆਂ, ਇੱਕ ਦੋ ਬੜੀਆਂ ਹੋਣੀਆਂ। And then in the end ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਕੋਫਤੇ, ਤੇ ਫਿਰ ਉਹਨੂੰ ਖੁੱਲ੍ਹੇ 'ਚ ਪਕਾ ਲਾਂਗੇ ਤੇ ਆਪਣੀ ਸਬਜ਼ੀ ਹੋ ਜਾਣੀ ਆ ਤਿਆਰ। ਤਰੀ ਮੈਂ ਪਾ ਲਈ ਆ, ਲਾਈਕ ਪਾਣੀ ਮੈਂ ਪਾਤਾ ਆ ਤੇ ਹੁਣ ਇਹਨੂੰ ਆਪਾਂ ਬਸ ਨਾ ਇੱਕ ਦੋ ਸੀਟੀਆਂ ਮਰਾ ਲੈਂਦੇ ਆ ਤੇ ਵਧੀਆ ਹੋ ਜਾਣਾ। ਠੀਕ ਆ। ਤੇ ਨਾਓ ਨਾਲ ਦੀ ਨਾਲ ਆ ਦੇਖੋ, ਮੈਂ ਮਲਟੀਟਾਸਕਿੰਗ ਕਰਨੀ ਆ। ਟਿਫਨ, ਕਿਉਂਕਿ ਮੇਰਾ ਕੱਲ੍ਹ ਵਰਕ ਫਰੋਮ ਆਫਿਸ ਡੇ ਆ, ਸੋ ਮੈਂ ਆਪਣੇ ਵਾਸਤੇ ਐਪਲ ਐਂਡ ਚੀਜ਼ ਐਂਡ ਥੋੜ੍ਹਾ ਜਿਹਾ ਪਨੀਰ ਪੈਕ ਕਰ ਲਿਆ ਤੇ ਨਾਲ ਦੀ ਨਾਲ ਮੈਂ ਉਹ ਵੀ ਪੈਕ ਕਰ ਲੈਣਾ ਆ, ਬ੍ਰੈਕਫਾਸਟ, ਲੰਚ, ਜੋ ਵੀ ਮੈਂ ਖਾਣਾ। ਆਲਸੋ ਮੈਂ ਬ੍ਰੈਕਫਾਸਟ ਦੇ ਵਿੱਚ oats with a little bit of granola and nuts pack ਕਰ ਰਹੀ ਹਾਂ ਵਿਦ ਮਿਲਕ, ਮੈਂ ਸਾਈਡ ਤੇ ਲੈ ਜਾਣਾ। ਸੋ ਆਪਣਾ ਜਿਹੜਾ ਬ੍ਰੇਕਫਾਸਟ ਆ ਕੱਲ੍ਹ ਵਾਸਤੇ ਕੰਮ ਤੇ ਕਰਨ ਨੂੰ, ਉਹ ਵੀ ਤਿਆਰ ਆ। ਜੇ ਤੁਸੀਂ ਆਟਾ ਗੁੰਨ੍ਹਣਾ ਔਖਾ ਲੱਗਦਾ ਹੈ, ਮਸ਼ੀਨ ਨਹੀਂ ਹੈਗੀ, ਉਹਨੂੰ ਆਟੇ ਨੂੰ ਨਾ ਇਕੱਠਾ ਜਿਹਾ ਕਰ ਲਓ ਇੱਕ ਵਾਰੀ, ਜਿੱਦਾਂ ਮਤਲਬ ਮਾੜਾ ਜਿਹਾ ਪਾਣੀ ਪਾ ਕੇ ਇਕੱਠਾ ਕਰਕੇ ਉਹਨੂੰ ਥੋੜ੍ਹੀ ਦੇਰ ਰੱਖ ਲਓ। ਉਨੀ ਦੇਰ ਆਪਣੀ ਡਿਸ਼ ਵਾਸ਼ਰ 'ਚ ਭਾਂਡੇ ਭੁੰਡੇ ਲਾ ਲਓ, ਕੱਢ ਲਓ, ਸਾਫ਼ ਸਫਾਈ ਕਰ ਲਓ। ਮੈਂ ਇਦਾਂ ਹੀ ਕਰਦੀ ਹਾਂ, ਆਪਣੇ ਕੁਆਡਸ ਵਗੈਰਾ ਕਲੀਨ ਕਰ ਦਿੰਦੀ ਹਾਂ ਤੇ ਸਾਰੀ ਸਫਾਈ ਸਫੂਈ ਕਰ ਲੈਂਦੀ ਹਾਂ। ਫਿਰ ਜਦੋਂ ਆਟਾ ਡਨ ਹੋ ਜਾਂਦਾ ਹੈ, ਸੌਫਟ ਹੋ ਜਾਂਦਾ ਹੈ, ਉਹਨੂੰ ਇੱਕ ਦੋ ਮੁੱਕੀਆਂ ਦਿਓ ਤੇ ਆਟਾ ਇੱਕਦਮ ਪਰਫੈਕਟ ਗੁੱਝ ਜਾਂਦਾ। ਟਿਪ ਆਫ ਦਾ ਡੇ ਆ, ਜ਼ਰੂਰ ਟਰਾਈ ਕਰਿਓ ਜੇ ਤੁਸੀਂ ਨਹੀਂ ਕੀਤੀ। ਆਪਾਂ ਕੁਇਕਲੀ ਜਿਹੜਾ ਆਟਾ ਗੁੰਨ ਲੈਂਦੇ ਆ, ਠੀਕ ਆ। ਮੈਂ ਹੱਥ ਨਾਲ ਆਟਾ ਬਹੁਤ ਘੱਟ ਗੁੰਨਦੀ ਹਾਂ, ਬਹੁਤ ਬਹੁਤ ਘੱਟ, ਲਾਈਕ ਬਹੁਤ ਰੇਅਰ ਹੀ ਹੁੰਦਾ ਵਾ। ਮੋਸਟਲੀ ਮਸ਼ੀਨ ਦੇ ਵਿੱਚ ਹੀ ਮੈਂ ਕਰ ਲੈਂਦੀ ਹਾਂ ਤੇ ਜਦੋਂ ਮੈਨੂੰ ਕਰਨਾ ਪਵੇ, so this is what I mean, like ਮੈਂ ਸਾਰਾ ਆਟਾ ਨਾ ਇਦਾਂ ਇਕੱਠਾ ਜਿਹਾ ਮਲ ਲਈਦਾ ਵਾ ਤੇ ਫਿਰ ਥੋੜ੍ਹੀ ਦੇਰ ਨਾ ਉਹਨੂੰ ਰੈਸਟ ਕਰਨ ਰੱਖ ਦੇਈਦਾ। ਰੈਸਟ ਕਰਨ ਤੋਂ ਬਾਅਦ ਉਹ ਆਟਾ ਆਪੇ ਹੀ ਆਲਮੋਸਟ ਗੁੱਝ ਜਾਂਦਾ। ਉਹਨੂੰ ਦੋ ਤਿੰਨ ਵਾਰੀ ਮੁੱਕੀਆਂ ਜਿਹੀਆਂ ਦਿਓ ਤੇ ਆਟਾ ਆਪਣਾ ਤਿਆਰ ਹੋ ਜਾਂਦਾ। ਤੇ ਜਿੰਨੇ ਵੀ ਹੋਣ ਨਾ ਕੰਮ ਕਰੀ ਜਾਓ ਬਾਕੀ ਦੇ, ਤੇ ਆਟਾ ਬਸ ਇੱਕ ਵਾਰੀ ਪਾ ਕੇ ਤੇ ਮਸ਼ੀਨ ਕਰ ਦਿਓ ਔਨ। 10 ਮਿੰਟਾਂ ਵਿੱਚ ਆਪਾਂ ਹੋਰ ਸਾਰੀ ਰਸੋਈ ਸਾਂਭੀ ਜਾਂਦੀ ਹੈ ਤੇ ਉਨੀ ਦੇਰ ਨੂੰ ਸਗੋਂ ਵਧੀਆ ਆਟਾ ਗੁੱਝਿਆ ਜਾਂਦਾ, ਆਪੇ ਉਹਨੇ ਗੁੰਨ ਦੇਣਾ। ਆ ਦੇਖੋ, ਇਦਾਂ ਮੈਂ ਇਕੱਠਾ ਕਰਤਾ ਨਾ, ਤੇ ਇਹਨੂੰ ਮੈਂ ਥੋੜ੍ਹੀ ਦੇਰ ਰੈਸਟ ਲਈ ਰੱਖ ਦੇਣਾ ਹੁਣ ਢੱਕ ਕੇ ਆਟੇ ਨੂੰ। ਤੇ ਜਦੋਂ ਮੈਂ ਪ੍ਰਸ਼ਾਦੇ ਲਾਹਣੇ ਆ ਤੇ ਬਸ ਇੱਕ ਦੋ ਵਾਰੀ ਮੁੱਕੀ ਜਿਹੀ ਦੇਣੀ ਆ, ਤੇਲ ਥੋੜ੍ਹਾ ਜਿਹਾ, ਆਇਲ ਇੱਕ ਚਮਚ ਪਾ ਲਈਦਾ ਤੇ ਆਟਾ ਆਪਣਾ ਤਿਆਰ ਹੋ ਜਾਂਦਾ। ਆਟੇ ਨੂੰ ਵੀ ਰੈਸਟ ਮਿਲ ਗਈ ਆ ਗੁੰਨਣ ਤੇ। ਤੇ ਆ ਤੁਸੀਂ ਦੇਖੋ ਕਿੰਨਾ ਵਧੀਆ, ਆਲਰੇਡੀ ਕਿੰਨਾ ਵਧੀਆ ਆਟਾ ਤਿਆਰ ਹੋ ਗਿਆ। ਬਸ ਉਹਨੂੰ ਰੈਸਟ ਦੇਣ ਦੀ ਲੋੜ ਹੈ ਤੇ ਫਿਰ ਆਟਾ ਤਿਆਰ ਹੋ ਜਾਂਦਾ। ਦੇਖੋ, ਜੇ ਤੁਸੀਂ ਆਪਣੀ ਜੌਬ ਵੀ ਮੈਨੇਜ ਕਰਨੀ ਆ, ਘਰ ਦਾ ਵੀ ਮੈਨੇਜ ਕਰਨਾ ਹੈ, ਨਾਲ ਆਪਣਾ ਬਿਜ਼ਨਸ ਵੀ, ਤੁਸੀਂ ਸਾਰਾ ਕੁਝ ਹੀ ਮੈਨੇਜ ਕਰਨਾ ਨਾ, ਬੈਸਟ ਇਹੀ ਤਰੀਕਾ, ਪਹਿਲੀ ਚੀਜ਼ ਹੈਲਪ ਹਮੇਸ਼ਾ ਤੁਹਾਡੇ ਕੋਲ ਕੋਸ਼ਿਸ਼ ਕਰੋ ਹੋਣੀ ਚਾਹੀਦੀ ਆ। ਮੇਰੇ ਕੋਲ ਹਮੇਸ਼ਾ ਨਹੀਂ ਹੁੰਦੀ, ਬਟ ਜਿੰਨੀ ਮੈਨੂੰ ਮੇਰੇ ਘਰ ਦੇ ਮੇਰੀ ਹੈਲਪ ਕਰ ਸਕਦੇ ਆ, ਉਹ ਕਰਦੇ ਆ। ਦੂਜੀ ਚੀਜ਼ ਕਿ ਤੁਸੀਂ ਹੈਕਸ ਇਦਾਂ ਦੇ ਲੱਭੋ ਕਿ ਲਾਈਕ ਤੁਹਾਡੀ ਲਾਈਫ ਸੌਖੀ ਹੋਵੇ, ਤੁਹਾਨੂੰ ਕੰਮ ਕਰਨਾ ਟਾਸਕ ਨਾ ਲੱਗੇ, ਤੁਸੀਂ ਸ਼ੌਂਕ ਦੇ ਨਾਲ, ਪਿਆਰ ਦੇ ਨਾਲ ਆਪਣੇ ਘਰਦਿਆਂ ਵਾਸਤੇ you know ਕੰਮ ਕਰੋ। ਹੁਣ ਇਹਨੂੰ ਆਪਾਂ ਸ਼ਿਫਟ ਕਰ ਦਿੰਨੇ ਆ ਦੂਜੇ ਭਾਂਡੇ 'ਚ।
ਆਹ ਵਾਲੇ ਡੂੰਘੇ ਦੇ ਵਿੱਚ ਆਪਾਂ ਕੱਢ ਲੈਣਾ, ਅਸੀਂ ਡੂੰਘਾ ਹੀ ਕਹਿੰਦੇ ਆ, ਬੋਲ, you know, ਉਹਦੇ 'ਚ ਰੱਖ ਦਿਓ ਆਪਣਾ ਆਟਾ ਤੇ ਆਟਾ ਬਿਲਕੁਲ ਵਧੀਆ ਤਿਆਰ ਹੋ ਜਾਂਦਾ ਇਦਾਂ। ਓਕੇ, ਕਹਿ ਰਹੀ ਸੀਗੀ ਕਿ ਮੈਂ ਪੇਪਰ ਟਾਵਲ ਯੂਜ਼ ਕਰਦੀ ਆ। ਆਈ ਨੋ ਕਈਆਂ ਲਈ ਮਤਲਬ ਆ ਇੰਨਾ ਇਕੋਨਮਿਕ ਜਿਹਾ ਨਹੀਂ ਹੈਗਾ ਤੇ ਕੱਪੜਾ ਯੂਜ਼ ਕਰਦੇ, ਮੈਨੂੰ ਨਹੀਂ ਵਧੀਆ ਲੱਗਦਾ ਕਿਉਂਕਿ ਕੱਪੜਾ ਇਹ ਦੋ ਕੁ ਵਾਰੀ ਵਰਤੋ, ਫਿਰ ਗੰਦੀ ਜਿਹੀ ਸਮੈਲ ਆਣੀ ਸ਼ੁਰੂ ਹੋ ਜਾਂਦੀ ਹੈ, which I don't like. So I prefer ਕਿ ਯੂਜ਼ ਕਰਕੇ ਸੁੱਟ ਦੋ। ਠੀਕ ਆ, ਇੱਕ ਪੇੜੇ ਦਾ ਆਟਾ ਆਲਰੇਡੀ ਬਚਿਆ ਸੀ, ਸੋ ਆਪਾਂ ਉਹਦੇ ਵੀ ਫੁਲਕਾ ਜਿਹੜਾ ਲਾ ਦੇਣਾ। ਹਰ ਵਾਰੀ ਫੁਲਕੇ ਮੇਰੇ ਇੱਦਾਂ ਫੁੱਲ ਫੁੱਲ ਕੇ ਨਹੀਂ ਲੱਥਦੇ, ਸੋ ਕਦੀ ਕਦੀ ਲੱਥ ਵੀ ਜਾਂਦੇ ਆ ਤੇ ਵੀਡੀਓ ਵਿੱਚ ਰਿਕਾਰਡ ਹੋ ਰਹੀ ਆ, which is a good timing also. Like ਸਾਡੇ ਘਰੇ ਨਾ, ਮੈਂ ਨਾਰਮਲੀ ਜਿਹੀ ਗੱਲ ਆ ਕਿ ਸਾਡੇ ਘਰੇ you know ਏਡੇ ਉਹ ਟੈਂਟਰਮਸ ਨਹੀਂ ਹੈਗੇ, ਨਾ ਹੀ ਨਖਰੇ ਜਿਹੇ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਤਵੇ ਤੋਂ ਲੱਥਦਾ ਲੱਥਦਾ ਮਿਲਣਾ ਚਾਹੀਦਾ ਆ, ਫੁਲਕੇ ਹੀ ਖਾਣੇ ਆ। ਰੀਸੈਂਟਲੀ ਮੈਂ ਮਿਸਿਸ ਮੂਵੀ ਦੇਖੀ ਸੀਗੀ, ਉਹਦੇ ਵਿੱਚ ਜਿੱਦਾਂ ਉਹ ਕਹਿੰਦਾ ਫੁਲਕਾ ਚਾਹੀਏ, ਫੁਲਕਾ, ਰੋਟੀ ਨਹੀਂ ਫੁਲਕਾ। ਸਾਡੇ ਘਰੇ ਉਹ ਸਭ ਚੀਜ਼ਾਂ ਨਹੀਂ ਚੱਲਦੀਆਂ, thanks to Baba ji. ਰੋਟੀ ਬਣੀ ਮਿਲ ਜਾਂਦੀ ਆ, ਸਾਰੇ ਕੰਮ ਮੈਨੇਜ ਹੋ ਜਾਂਦੇ ਆ, so everybody is grateful for that. So ਭਾਵੇਂ ਉਹ ਫੁਲਕਾ ਲੱਥ ਦਿਆ ਵਾ, ਬਟ ਉਹਨੇ ਰੋਟੀ ਬਣ ਜਾਣਾ। ਤੇ ਮੈਨੂੰ ਤੇ ਇਹ ਵੀ ਨਹੀਂ ਪਤਾ ਮੂਵੀ ਵੇਖਣ ਤੋਂ ਪਹਿਲਾਂ ਕਿ ਅੱਛਾ ਫੁਲਕੇ 'ਚ ਤੇ ਰੋਟੀ 'ਚ ਡਿਫਰੈਂਸ ਹੁੰਦਾ ਆ, ਬਟ ਸਾਡੇ ਘਰੇ ਏਡੇ ਮਤਲਬ you know ਨਖਰਾ ਕੋਈ ਨਹੀਂ ਕਰਦਾ। ਪ੍ਰਸ਼ਾਦੇ ਆਪਣੇ ਲੱਥ ਗਏ ਆ। ਆਹ ਹੈ last part of the cleaning and we are good. ਮੇਰਾ ਫਿਰ ਕਿਚਨ ਦਾ ਕੰਮ ਜਿਹੜਾ ਹੁੰਦਾ ਉਹ ਹੋ ਗਿਆ ਅੱਜ ਦੇ ਦਿਨ ਦਾ ਡਨ। ਠੀਕ ਆ, ਨਾਲੇ ਨਾਲ ਮੈਂ ਭਾਂਡੇ ਵੀ ਬਿਲਕੁਲ ਸਾਫ਼ ਰੱਖੀ ਜਾਂਦੀ ਆ, ਡਿਸ਼ ਵਾਸ਼ਰ ਦੇ ਵਿੱਚ ਨਾਲੇ ਨਾਲ ਲਾਈ ਜਾਓ, ਤੁਹਾਡਾ ਕੰਮ, ਤੁਹਾਡੀ ਲਾਈਫ ਸੌਖੀ ਰਹਿੰਦੀ ਆ। ਆਈ ਨੋ ਕੁਝ ਭੈਣਾਂ ਨੂੰ ਹੁੰਦਾ ਕਿ ਪਹਿਲਾਂ ਸਾਰਾ ਬਣਾ ਲੈਂਦੀਆਂ, ਫਿਰ ਛੱਕ ਕੇ ਫਿਰ ਉਹ ਰਸੋਈ ਸਾਫ਼ ਕਰਨ ਆਉਂਦੀਆਂ। ਮੈਨੂੰ ਇੱਦਾਂ ਵਧੀਆ ਵੀ ਨਹੀਂ ਲੱਗਦਾ। ਦੂਜੀ ਚੀਜ਼, ਮੇਰੇ ਲਈ ਉਹ ਚੀਜ਼ ਕੰਮ ਨਹੀਂ ਕਰਦੀ ਕਿਉਂਕਿ ਮੈਂ ਇੱਕ ਵਾਰੀ ਇੱਥੋਂ ਡਨ ਹੋ ਗਈ ਨਾ, ਫਿਰ ਮੈਂ ਹੋਰ ਕੰਮਾਂ 'ਚ ਰੁੱਝ ਜਾਣਾ ਤੇ ਦੂਜੇ ਕੰਮਾਂ 'ਚ ਜੇ ਮੈਂ ਰੁੱਝ ਗਈ ਤੇ ਫਿਰ ਮੇਰੇ ਕੋਲ ਵਾਪਸ ਆਣ ਕੇ ਇੱਥੇ ਕਲੀਨਿੰਗ ਨਹੀਂ ਹੋਣੀ। ਸੋ ਨਾਲੋਂ ਨਾਲ ਸਾਰਾ ਕੰਮ ਚੱਲਣ ਦੇਈਦਾ। ਸੋ ਵੈਸੇ ਆ ਮੇਰਾ ਤੇ ਉਦਾਂ ਹੀ ਤਰੀ ਖਾਣ ਨੂੰ ਮਨ ਕਰਨ ਡਿਆ, ਸੂਪ ਵਾਂਗੂ ਲੱਗਣ ਦੀ ਆ ਐਂਡ ਸਮੈਲ ਰੀਅਲੀ ਗੁੱਡ। ਆਪਣੀ ਸਬਜ਼ੀ ਅੱਜ ਦੀ ਤਿਆਰ ਆ। ਆਜੋ ਹੁਣ ਆਪਾਂ ਇਹਦੇ ਵਿੱਚ ਆਪਣੇ ਵਾਲੇ ਕੋਫਤੇ ਜਿਹੜੇ ਆ ਉਹ ਪਾ ਲਈਏ। ਕੱਢੇ ਸੀਗੀ ਆ ਮੇਰੇ ਵਾਲੇ ਕੋਫਤੇ ਆ ਏਅਰ ਫਰਾਇਰ ਵਾਲੇ, ਇਹਨੂੰ ਮੈਂ ਸੋਕ ਕਰਕੇ ਰੱਖਦੀ ਤਾਂ ਕਿ ਜਦ ਤੱਕ ਖਾਣੇ ਆ ਸੌਫਟ ਹੋ ਜਾਣ ਵਧੀਆ, ਠੀਕ ਆ। ਵੈਸੇ ਆ ਸਬਜ਼ੀ ਮੇਰੇ ਲਈ ਜ਼ਿਆਦਾ ਆ, but it's okay, it's okay, at least it's not full of oil like that one. So ਇਹਦੇ ਉੱਤੇ ਥੋੜੀ ਜਿਹੀ ਮੈਂ ਤਰੀ ਹੋਰ ਪਾ ਲਾਂ, ਠੀਕ ਆ। ਆਹ ਹੋ ਗਈ ਮੇਰੀ ਸਬਜ਼ੀ, ਇਹਨੂੰ ਮੈਂ ਸਾਈਡ ਤੇ ਰੱਖ ਦਿੰਦੀ। ਓਕੇ ਗਾਇਸ, ਸਬਜ਼ੀ ਆਪਣੀ ਡਨ ਆ ਕੋਫਤਿਆਂ ਦੀ। ਥੋੜਾ ਜਿਹਾ ਇਹਦੇ ਵਿੱਚ ਮੈਂ ਪਾਣੀ ਪਾ ਕੇ ਥੋੜੀ ਜਿਹੀ ਤਰੀ ਹੋਰ ਵਧਾ ਲੈਂਦੇ ਆਪਾਂ ਪਾਣੀ। ਓਕੇ ਜੀ, ਅੱਜ ਦੀ ਰੂਟੀਨ ਦੀ ਜਿਹੜੀ ਸ਼ਾਮ ਦੀ ਰੂਟੀਨ ਦੀ ਵੀਡੀਓ ਸੀਗੀ, I hope ਤੁਸੀਂ ਸਾਰਿਆਂ ਨੇ ਲਾਈਕ ਕੀਤੀ ਹੋਊਗੀ ਤੇ ਥੋੜਾ ਬਹੁਤਾ ਜਿਹੜੀਆਂ ਭੈਣਾਂ ਕੰਮ ਕਰਦੀਆਂ ਉਹਨਾਂ ਨੇ ਸ਼ਾਇਦ ਰਿਲੇਟ ਵੀ ਕੀਤਾ ਹੋਊਗਾ। ਸੋ ਸ਼ਾਮ ਨੂੰ ਘਰੇ ਆਣ ਕੇ ਜੇ ਮੈਂ ਜਿੱਦਾਂ ਛੋਲਿਆਂ ਦੀ ਸਬਜ਼ੀ ਹੋ ਗਈ, ਚਿੱਟੇ ਛੋਲੇ, ਕਾਲੇ ਛੋਲੇ, ਰਾਜਮਾ, ਦਾਲ, ਜੇ ਮੈਂ ਇੰਸਟੈਂਟ ਪੋਟ ਦੇ ਵਿੱਚ ਸਵੇਰੇ ਨਹੀਂ ਬਣਾ ਕੇ ਜਾਂਦੀ ਤੇ ਜੇ ਸ਼ਾਮੀ ਆਣ ਕੇ ਸਬਜ਼ੀਆਂ ਸਬਜ਼ੀਆਂ ਬਣਾਉਣੀਆਂ ਹੋਣ, ਫਿਰ ਥੋੜਾ ਜਿਹਾ ਟਾਈਮ ਵੱਧ ਜ਼ਰੂਰ ਲੱਗਦਾ, ਬਟ ਇਹ ਹੈ ਕਿ ਕੰਮ ਸਾਰਾ ਆਪਾਂ ਜੇ ਟਾਈਮ ਟੇਬਲ ਬਣਾਇਆ ਹੋਵੇ ਤੇ ਫਿਰ ਮੈਨੇਜ ਹੋ ਹੀ ਜਾਂਦਾ ਆ, ਏਡੀ ਕੋਈ ਚੱਕਰ ਨਹੀਂ ਹੈਗਾ। ਐਂਡ ਅੱਜ ਦੀ ਸਬਜ਼ੀ ਥੋੜੀ ਜਿਹੀ ਲੰਬੀ ਸੀ ਤੇ ਪਲੱਸ ਲੰਬੀ ਵੀਡੀਓ ਬਣਾਉਣ ਕਰਕੇ ਵੀ ਹੋ ਗਈ। ਸੋ ਅੱਜ ਦਾ ਕੰਮ ਜਿਹੜਾ ਆਪਣਾ ਉਹ ਡਨ ਆ, ਸ਼ਾਮ ਦੀ ਰੂਟੀਨ। ਹੁਣ ਮੇਰਾ ਟਾਈਮ ਆ, ਮੈਂ ਨੀਚੇ ਜਾਣਾ ਆ, ਮੈਨੂੰ 2 ਕੁ ਘੰਟੇ ਲੱਗ ਜਾਣੇ ਥੱਲੇ ਕੰਮ ਕਰਦਿਆਂ। ਉਹ ਕੰਮ ਡਨ ਕਰਨ ਤੋਂ ਬਾਅਦ ਉੱਪਰ ਆਣ ਕੇ ਆਪਾਂ ਪ੍ਰਸ਼ਾਦਾ ਛਕਣਾ ਆ ਤੇ ਫਿਰ ਬਸ ਮੈਂ ਥੋੜੀ ਬਹੁਤੀ ਵੀਡੀਓਜ਼ ਵਗੈਰਾ ਜਿਹੜੀਆਂ ਐਡਿਟ ਕਰਨੀਆਂ ਹੁੰਦੀਆਂ ਉਹ ਕਰ ਕੁਰ ਕੇ ਫਿਰ ਆਪਾਂ ਸੋ ਜਾਣਾ ਹੈ। ਐਂਡ ਆਲਰੇਡੀ ਮੇਰੇ ਜਿਹੜੇ ਕੁਝ ਆਰਡਰਸ ਹੈਗੇ ਆ ਉਹ ਮੈਂ ਸ਼ਿਪ ਆਊਟ ਕਰਨੇ ਆ, ਜਿਹੜੇ ਕਿ ਮੈਂ ਕੱਲ ਨੂੰ ਡ੍ਰੌਪ ਕਰੂੰਗੀ, ਅੱਜ ਤੇ ਟਾਈਮ ਲੱਗਿਆ ਨਹੀਂ। ਸੋ ਬਸ ਹੁਣ ਆਪਾਂ ਚੱਲਦੇ ਆ ਨੀਚੇ, ਆਪਣਾ ਕੰਮ ਜਾ ਕੇ ਕਰਦੇ ਆ ਤੇ ਆਪਾਂ ਤੁਹਾਨੂੰ ਮਿਲਾਂਗੇ ਆਪਣੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।